ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ 16 ਤੋਂ ਲੈ ਕੇ 22 ਮਈ ਦੇ ਮੌਸਮ ਦੀ। ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ 16, 17, ਉਸ ਤੋਂ 18 ਤੋਂ ਲੈ ਕੇ 22 ਦੇ ਦੌਰਾਨ ਕਿਹੜੇ ਕਿਹੜੇ ਖੇਤਰਾਂ ਵਿੱਚ ਹਨੇਰ ਝੱਖੜ ਚੱਲਣ ਦੀ ਸੰਭਾਵਨਾ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਬੈਕ ਟੂ ਬੈਕ ਸਿਸਟਮ ਆਉਣਗੇ ਤਾਂ ਕਿਹੜੇ ਕਿਹੜੇ ਖੇਤਰਾਂ ਵਿੱਚ ਜ਼ਿਆਦਾ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਘੱਟ ਤੇ ਜਾਂ ਸਿਸਟਮ ਲੱਗਣਗੇ ਤਾਂ ਕਿੰਨੇ ਕੁ ਸਿਸਟਮ ਤਗੜੇ ਜਾਂ ਘੱਟ ਹੋ ਸਕਦੇ ਨੇ, ਸਾਰੀ ਆਪਾਂ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਮਾਨਸੂਨ ਦੀ, ਤਾਂ ਮਾਨਸੂਨ ਜਿਹੜੀ ਦਸਤਕ ਹੋ ਗਈ 13-14 ਮਈ ਦੇ ਕਰੀਬ ਅੰਡਮਾਨ ਨਿਕੋਬਾਰ ਬੰਗਾਲ ਦੀ ਖਾੜੀ ਵਿੱਚ ਜਿਹੜਾ ਇਸ ਦਾ ਜਿਹੜਾ ਪ੍ਰਭਾਵ ਵੇਖਣ ਨੂੰ ਮਿਲ ਰਿਹਾ। ਕਾਫੀ ਆਪਾਂ ਗੱਲ ਕਰੀਏ ਜਿਹੜਾ ਮੀਂਹ ਦਰਜ ਕੀਤਾ ਜਾ ਰਿਹਾ, ਕਿਤੇ ਕਿਤੇ ਆਪਾਂ ਗੱਲ ਕਰੀਏ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟਾਂ ਜਿਹੜੀਆਂ ਲੱਗ ਰਹੀਆਂ ਨੇ। ਬੰਗਾਲ ਦੀ ਖਾੜੀ ਆਪਣੇ ਅੰਡਮਾਨ ਨਿਕੋਬਾਰ ਵਿੱਚ ਜਿਹੜੀ ਦਸਤਕ ਹੋ ਗਈ 13-14 ਮਈ ਦੇ ਕਰੀਬ, ਤਾਂ ਜਿਹੜਾ ਆਮ ਤੌਰ ਤੇ ਜਿਹੜਾ ਪਹੁੰਚਦਾ ਹੁੰਦਾ 22 ਮਈ ਇਸ ਦੀ ਆਮ ਜਿਹੜੀ ਤਰੀਕ ਹੁੰਦੀ ਹੈ, ਠੀਕ 22 ਮਈ ਦੇ ਆਸ-ਪਾਸ ਪਹੁੰਚਦਾ ਤੇ ਪਏ ਜਿਹੜਾ 8-9 ਦਿਨ ਪਹਿਲਾਂ ਹੀ ਪਹੁੰਚ ਗਿਆ ਮਾਨਸੂਨ ਜਿਹੜਾ ਇੱਥੇ। ਤਾਂ ਭਾਰਤ ਆਪਾਂ ਗੱਲ ਕਰੀਏ ਜਿਹੜਾ ਦੱਖਣੀ ਇਲਾਕੇ ਨੇ, ਠੀਕ ਉੱਥੇ ਵੀ ਜਿਹੜਾ ਜਲਦ ਪਹੁੰਚਣ ਦੇ ਆਸਾਰ ਨੇ ਜੂਨ ਦੇ ਪਹਿਲੇ ਹਫ਼ਤੇ ਜਾਂ ਮਈ ਦੇ ਆਪਾਂ ਗੱਲ ਕਰੀਏ ਐਂਡਲੇ ਜਿਹੜੇ ਹਫ਼ਤੇ ਪਹੁੰਚਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ 16 ਤੋਂ ਲੈ ਕੇ 22 ਦੇ ਦੌਰਾਨ, ਯਾਨੀ ਕਿ 16 17 ਨੂੰ ਜਿਹੜੇ ਹਵਾਵਾਂ ਹੋਣਗੀਆਂ ਪੱਛਮ ਦਿਸ਼ਾ ਉੱਤਰ ਪੱਛਮ ਜਾਂ ਪੱਛਮ ਦਿਸ਼ਾ ਜ਼ਿਆਦਾਤਰ ਵਗਦੇ ਰਹਿਣਗੇ। ਕੁਝ ਕੁ ਸਮੇਂ ਲਈ ਜਿਹੜੇ ਦੱਖਣ ਪੂਰਬ ਤੋਂ ਹਵਾਵਾਂ ਦੀ ਵਾਪਸੀ ਹੋ ਸਕਦੀ, ਜ਼ਿਆਦਾਤਰ ਹਵਾਵਾਂ ਹੋਣਗੀਆਂ ਪੱਛਮ ਦਿਸ਼ਾ ਤੋਂ ਵਗਦੇ ਰਹਿਣਗੇ ਹਲਕੇ ਦਰਮਿਆਨੇ ਰਫ਼ਤਾਰ ਦੀਆਂ। ਤਾਂ ਉਸ ਤੋਂ ਬਾਅਦ 18 ਤੋਂ ਲੈ ਕੇ ਠੀਕ 22 ਦੇ ਜ਼ਿਆਦਾਤਰ ਹਵਾਵਾਂ ਹੋਣਗੀਆਂ ਜਿਹੜੇ ਪੂਰਬ ਦਿਸ਼ਾ ਯਾਨੀ ਕਿ ਦੱਖਣ ਪੂਰਬ ਸਾਈਡ ਤੋਂ ਜਿਹੜੀ ਹਵਾਵਾਂ ਚੱਲਣਗੀਆਂ। ਤਾਂ ਜਿਸ ਕਰਕੇ ਆਪਾਂ ਗੱਲ ਕਰੀਏ ਜਿਹੜਾ ਸਿਸਟਮ ਲੱਗਣ ਦੇ ਆਸਾਰ ਜਿਹੜਾ 18 ਤੋਂ ਲੈ ਕੇ 22 ਦੇ ਦਰਮਿਆਨ, ਤੋਂ 16 17 ਨੂੰ ਵੀ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਯਾਨੀ ਕਿ ਰਾਜਸਥਾਨ, ਹਰਿਆਣਾ ਦੇ ਕੁਝ ਖੇਤਰ, ਪੰਜਾਬ ਦੇ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ, ਤਾਂ ਉਸ ਪੱਛਮੀ ਯੂਪੀ, ਦਿੱਲੀ ਦੇ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਬਣਨਗੇ 16 ਤੇ 17 ਮਈ 2025 ਨੂੰ। ਉਸ ਤੋਂ ਬਾਅਦ 18 ਤੋਂ ਲੈ ਕੇ 22 ਦੇ ਦਰਮਿਆਨ, ਠੀਕ ਹੈ, ਇੱਕ ਜਾਂ ਦੋ ਵਾਰ, ਠੀਕ ਆਪਾਂ ਗੱਲ ਕਰੀਏ ਇੱਕ ਦੋ ਵਾਰ ਵੱਡੇ ਪੱਧਰ ਤੇ ਜਿਹੜਾ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਪੰਜਾਬ ਦੇ ਕਈ ਖੇਤਰ, ਹਰਿਆਣਾ, ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਵਿੱਚ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਜਿਹੜੀ ਵੀ ਲੱਗ ਸਕਦੀ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਹੜਾ ਇਸ ਤੋਂ ਬਾਅਦ ਜਿਹੜਾ ਹਨੇਰ ਝੱਖੜ ਵੀ ਕਾਫੀ ਜਿਹੜਾ ਵੇਖਣ ਨੂੰ ਮਿਲੇਗਾ 18 ਤੋਂ ਲੈ ਕੇ 22 ਦੇ ਦਰਮਿਆਨ ਦੋ ਜਾਂ ਤਿੰਨ ਵਾਰ ਕਾਫੀ ਤਗੜੇ ਆਪਾਂ ਗੱਲ ਕਰੀਏ ਕਾਫੀ ਖੇਤਰਾਂ ਵਿੱਚ ਹਨੇਰੀ ਜਿਹੜੀ ਚੱਲਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ 16 17 ਨੂੰ ਵੀ ਕੁਝ ਖੇਤਰਾਂ ਵਿੱਚ ਹਨੇਰੀ ਝੱਖੜ ਜਿਹੜਾ ਚੱਲ ਸਕਦਾ, ਕੁਝ ਕੁ ਖੇਤਰਾਂ ਵਿੱਚ ਬੱਦਲਵਾਈ ਬਣ ਸਕਦੀ, ਗਰਜ ਲਿਸ਼ਕ ਹੋ ਸਕਦੀ, ਕਿਤੇ ਕਿਤੇ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤਾਂ ਮੇਨ ਤੌਰ ਤੇ ਆਪਾਂ ਗੱਲ ਕਰੀਏ 18 ਤੋਂ ਲੈ ਕੇ 22 ਦੇ ਦਰਮਿਆਨ, ਠੀਕ ਹੈ, ਜਿਹੜੇ ਖਾਸ ਰਹਿਣਗੇ, ਜਾਣੀ ਕਿ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਪ੍ਰਭਾਵਿਤ ਕਰ ਸਕਦਾ। ਵੱਡੇ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਕਈ ਖੇਤਰਾਂ ਵਿੱਚ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਯਾਨੀ ਕਿ 16, 17 ਨੂੰ ਟੁੱਟਵੀਆਂ ਕਾਰਵਾਈਆਂ ਹੋਣਗੀਆਂ, 18 ਨੂੰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ, 19, 20, 21, 22 ਤੇ ਇਹਨਾਂ ਦਿਨਾਂ ਦੇ ਦੌਰਾਨ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਹੋ ਸਕਦਾ ਹੈ, ਠੀਕ ਹੈ, ਜਾਂ ਇੱਕ ਜਾਂ ਦੋ ਵਾਰ ਚਾਂਸ ਰਹਿਣਗੇ। ਵੱਡੇ ਤੌਰ ਤੇ ਮੀਂਹ ਜਿਹੜਾ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਇਸ ਵਿੱਚ ਖਾਸ ਤੌਰ ਤੇ ਜਿਹੜੇ ਦੱਖਣੀ ਇਲਾਕੇ ਹੈਗੇ ਨੇ, ਠੀਕ ਹੈ, ਪੰਜਾਬ ਦੇ, ਜਿਵੇਂ ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਫਰੀਦਕੋਟ ਹੋ ਗਿਆ, ਮਾਨਸਾ, ਬਠਿੰਡਾ ਦੇ ਇਲਾਕੇ ਹੋ ਗਏ, ਸੰਗਰੂਰ, ਪਟਿਆਲਾ ਹੋ ਗਿਆ, ਚੰਡੀਗੜ੍ਹ ਦੇ ਜਾਂ ਪਹਾੜ ਦੇ ਨਾਲ ਲੱਗਦੇ ਪੂਰਬੀ ਖੇਤਰ ਹੋ ਗਏ, ਮੱਧ ਕੇਂਦਰ ਲੁਧਿਆਣਾ ਹੋ ਗਿਆ, ਆਪਣਾ ਮਲੇਰਕੋਟਲਾ ਜਾਂ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਦੇ ਸਾਈਡ ਦੇ ਇਲਾਕੇ ਜਾਂ ਸਰਹੱਦੀ ਇਲਾਕੇ ਫਿਰੋਜ਼ਪੁਰ ਹੋ ਗਿਆ, ਮੋਗਾ ਦੇ ਖੇਤਰ, ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਰਹੇਗੀ, ਯਾਨੀ ਕਿ ਇਹ ਖੇਤਰ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਨੇ। ਬਾਕੀ ਆਪਾਂ ਗੱਲ ਕਰੀਏ ਜਿਹੜੇ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪਠਾਨਕੋਟ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ, ਨਵਾਂ ਸ਼ਹਿਰ ਹੋ ਗਿਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਇੱਥੇ ਵੀ ਚਾਂਸ ਜਿਹੜੇ ਕਾਫੀ ਰਹਿਣਗੇ। ਤੇ ਰੂਪਨਗਰ ਵਿੱਚ ਵੀ ਕਾਫੀ ਜਿਹੜੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਯਾਨੀ ਕਿ ਪਹਿਲਾਂ ਜਿਹੜੇ ਦੱਸੇ ਨੇ ਪੰਜਾਬ ਦੇ ਦੱਖਣ ਪੱਛਮੀ ਇਲਾਕੇ, ਉਹਨਾਂ ਵਿੱਚ ਜ਼ਿਆਦਾ ਸੰਭਾਵਨਾ ਰਹੇਗੀ ਤੇ ਜਿਹੜੇ ਉੱਤਰ ਪੂਰਬੀ ਇਲਾਕੇ ਜਾਂ ਮਾਝਾ ਦੁਆਬਾ ਦੇ ਖੇਤਰ ਹੋ ਗਏ, ਇਹਨਾਂ ਵਿੱਚ ਸੰਭਾਵਨਾ ਰਹੇਗੀ, ਯਾਨੀ ਕਿ ਇੱਥੇ ਵੀ ਕਿਤੇ ਕਿਤੇ ਜਿਹੜਾ ਮੀਂਹ ਦਰਜ ਕੀਤਾ ਜਾਵੇਗਾ, ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਜਿਹੜੀ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਜੀਂਦ ਹੋ ਗਿਆ, ਉਸ ਤੋਂ ਬਾਅਦ ਚੰਡੀਗੜ੍ਹ ਦੇ ਨਾਲ ਲੱਗਦੇ ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਸੋਨੀਪਤ ਤੋਂ ਲੈ ਕੇ ਪਾਣੀਪਤ ਦੇ ਇਲਾਕੇ ਹੋ ਗਏ, ਦੱਖਣੀ ਖੇਤਰ ਹੋ ਗਏ, ਅੱਜ ਮਹਿੰਦਰਗੜ੍ਹ ਹੋ ਗਿਆ, ਚਰਖੀ ਦਾਦਰੀ ਹੋ ਗਿਆ ਜਾਂ ਦਿੱਲੀ ਦੇ ਖੇਤਰ, ਪੱਛਮੀ ਯੂਪੀ ਦੇ ਖੇਤਰ, ਤਾਂ ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ, ਸ਼੍ਰੀਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ, ਬੀਕਾਨੇਰ ਹੋ ਗਿਆ ਤੇ ਜਾਂ ਸੰਗਰੀਆ ਦੇ ਖੇਤਰ ਹੋ ਗਏ ਤਾਂ ਚੂਰੂ ਦੇ ਖੇਤਰ, ਇਹਨਾਂ ਵਿੱਚ ਜਿਹੜੀ ਸੰਭਾਵਨਾ ਕਾਫੀ, ਯਾਨੀ ਕਿ 18 ਤੋਂ ਲੈ ਕੇ 22 ਦੇ ਦਰਮਿਆਨ, 23 ਦੇ ਦਰਮਿਆਨ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਨਗੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਕਿਤੇ ਕਿਤੇ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਇਹਨਾਂ ਖੇਤਰਾਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੀ ਹੋਣ ਦੀ ਸੰਭਾਵਨਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਯਾਨੀ ਕਿ 16, 17 ਨੂੰ ਟੁੱਟਵੀਆਂ ਕਾਰਵਾਈਆਂ ਰਹਿਣਗੀਆਂ, ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ ਹਰਿਆਣਾ, ਰਾਜਸਥਾਨ, ਪੰਜਾਬ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤੋਂ 18 ਤੋਂ ਲੈ ਕੇ, ਠੀਕ 18, 19 ਤੋਂ ਲੈ ਕੇ ਤੇ 22, 23 ਦੇ ਦਰਮਿਆਨ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਜਿਹੜੇ ਮੀਂਹ ਦਰਜ ਕੀਤਾ ਜਾ ਸਕਦਾ। ਕਈ ਖੇਤਰਾਂ ਵਿੱਚ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਕਾਫੀ ਜਿਹੜੇ ਆਪਾਂ ਗੱਲ ਤੇਜ਼ ਜਿਹੜਾ ਤੂਫਾਨੀ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ, ਜਿਸ ਦੀ ਗਤੀ 40 ਤੋਂ 50, ਕਿਤੇ 60 ਤੋਂ 70, 80, 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਤਾਂ ਫਿਲਹਾਲ ਇਹ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।